ਕਹਿੰਦੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਦੋ ਮਕਾਨ ਬਿਨਾਂ ਉਹਨਾਂ ਦੀ ਮਨਜ਼ੂਰੀ ਤੋਂ ਹੁਣ ਕਬਜ਼ੇ 'ਚ ਰੱਖਣ ਕਰਕੇ ਨੋਟਿਸ ਜਾਰੀ ਕੀਤਾ। ਬਿੱਟੂ ਨੂੰ ਕਈ ਵਾਰ ਨੋਟਿਸ BBMB ਵੱਲੋਂ ਭੇਜੇ ਗਏ, ਪਰ ਬਿੱਟੂ ਨੇ ਇਹਨਾਂ ਮਕਾਨਾਂ ਨੂੰ ਖਾਲੀ ਕਰਨ ਦੇ ਲਈ ਕਿਸੇ ਵੀ ਨੋਟਿਸ ਦਾ ਕਦੇ ਜਵਾਬ ਨਹੀਂ ਦਿੱਤਾ ਹੈ ਤੇ ਨਾ ਹੀ ਕੋਈ ਆਪਣੀ ਪ੍ਰਤੀਕਿਰਿਆ ਜ਼ਾਹਰ ਕੀਤੀ। ਗੈਰ ਕਾਨੂੰਨੀ ਕਬਜ਼ੇ ਦੇ ਚੱਲਦੇ ਬੋਰਡ ਨੇ ਇਹਨਾਂ ਉੱਤੇ ਪੈਨਲ ਰੈਂਟ ਲਾਉਣਾ ਸ਼ੁਰੂ ਕਰ ਦਿੱਤਾ ਤੇ ਕਿਰਾਇਆ ਨਾ ਚੁਕਾਏ ਜਾਣ ਕਰਕੇ ਹੁਣ ਤੱਕ 17,62,000 ਰੁਪਈਆ ਰਿਕਵਰੀ ਖੜੀ ਹੋ ਗਈ ਹੈ। ਬਿੱਟੂ ਨੇ ਨੋਟਿਸ ਦਾ ਵੀ ਕੋਈ ਜਵਾਬ ਨਹੀਂ ਦਿੱਤਾ, ਇਸ ਰਿਕਵਰੀ ਵਾਲੇ ਨੋਟਿਸ ਦਾ ਵੀ ਕੋਈ ਜਵਾਬ ਨਹੀਂ ਦਿੱਤਾ ਤੇ ਪਤਾ ਲੱਗ ਰਿਹਾ ਕਿ ਮੰਤਰੀ ਦੁਆਰਾ ਅਜੇ ਤੱਕ ਇਸ ਨੋਟਿਸ ਦਾ ਕੋਈ ਜਵਾਬ ਨਾ ਦਿੱਤੇ ਜਾਣ ਦੇ ਉੱਤੇ ਫੋਨ ਕਾਲ, WhatsApp message ਉੱਤੇ ਵੀ ਉਹਨਾਂ ਨੂੰ ਕਈ ਵਾਰ ਪਹੁੰਚ ਕੀਤੀ, ਕਹਿੰਦੇ ਕੋਈ ਪ੍ਰਤੀਕਿਰਿਆ ਨਹੀਂ। ਹੁਣ ਉਹਨਾਂ ਦਾ ਜਵਾਬ ਇਹ ਹੈ, ਬਿੱਟੂ ਇਸ ਸਮੇਂ bjp 'ਚ ਨੇ ਤੇ ਦਫ਼ਤਰ congress ਵਰਤ ਰਹੀ ਹੈ, ਫਿਰ ਹੁਣ ਇਹਦੇ ਲਈ ਜਵਾਬਦੇਹੀ ਕਿਹਦੀ ਹੈ? ਸੋ ਸਵਾਲ ਇਹ ਵੀ ਖੜਾ ਹੋ ਗਿਆ। ਤੇ ਉਧਰੋਂ ਪਤਾ ਲੱਗ ਰਿਹਾ ਜੀ ਕਿ ਜਿਹੜੀ congress ਉੱਥੇ ਵਰਤ ਰਹੀ, ਉਹ ਕਹਿੰਦੀ ਵੀ ਮੀਟਰ ਅਸੀਂ ਬਿੱਲ ਭਰਦੇ ਹਾਂ, ਅਸੀਂ ਅਦਾ ਕਰਦੇ ਹਾਂ, ਇਹੋ ਜਿਹਾ ਮਸਲਾ ਨਹੀਂ ਗਾ, ਇਹ ਜਾਣਬੁੱਝ ਕੇ ਇਹਨਾਂ ਦਿਨਾਂ 'ਚ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਹੈ ਤਾਂ ਜੀ ਇਹ ਮੁੱਦਾ ਬਣਾਇਆ ਜਾ ਰਿਹਾ। ਪਤਾ ਨਹੀਂ ਹੁਣ ਉਹਦੇ ਨਾਲ ਜੋੜ ਕੇ ਮੁੱਦਾ ਜਾਂ ਕੀ ਹੈ, ਪਰ ਬਿੱਟੂ ਲਈ ਇਹ ਨਵੀਂ ਚੁਣੌਤੀ ਖੜੀ ਹੋ ਗਈ ਹੈ।